ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Harjot Kaur, ਤੁਸੀਂ ਦੇਖ ਰਹੇ ਹੋ Punjab Belt Channel. ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਬਣਨ ਤੋਂ ਬਾਅਦ ਜੋ ਹੈ ਅਸੀਂ ਦੇਖ ਰਹੇ ਹਾਂ ਲਗਾਤਾਰ ਪੰਜਾਬ ਦੀ ਜਿਹੜੀ ਸਿਆਸਤ ਹੈ ਉਹ ਪੂਰੀ ਤਰ੍ਹਾਂ ਹੜ੍ਹਾਂ ਨੇ ਬਦਲ ਦਿੱਤੀ ਹੈ। ਹੜ੍ਹਾਂ ਤੋਂ ਪਹਿਲਾਂ ਤੱਕ ਜੋ ਹੈ ਤਰਨਤਾਰਨ ਜ਼ਿਮਨੀ ਚੋਣ ਜੋ ਸੀ ਉਹ ਸੁਰਖੀਆਂ ਬਣੀ ਹੋਈ ਸੀ, ਪਰ ਹੜ੍ਹਾਂ ਨੇ ਪੂਰੀ ਤਸਵੀਰ ਜਿਹੜੀ ਹੈ ਪੰਜਾਬ ਦੀ ਬਦਲ ਕੇ ਰੱਖ ਦਿੱਤੀ ਹੈ। ਪੰਥਕ ਸਿਆਸਤ ਵੀ ਇਸ ਵਿਚਕਾਰ ਅਸੀਂ ਉੱਭਰੀ ਦੇਖ ਰਹੇ ਹਾਂ। ਸੂਬਾ ਸਿੰਘ ਵਰਗੇ ਜ਼ਾਲਮ ਪੁਲਿਸ ਅਫਸਰ ਦਾ ਮਰਡਰ ਹੋ ਚੁੱਕਿਆ ਹੈ ਤੇ ਅੱਜ ਸਥਿਤੀਆਂ ਇਹ ਨੇ ਕਿ ਪੰਜਾਬ ਦੀ ਜਿਹੜੀ ਸਿਆਸੀ ਤਸਵੀਰ ਹੈ ਉਸ ਪੋਲੀਟੀਕਲ party ਦੇ ਪੱਖ ਵੱਲ ਹੀ ਹੁੰਦੀ ਨਜ਼ਰ ਆਏਗੀ ਜਿਹੜੀ ਪੋਲੀਟੀਕਲ party ਆਮ ਲੋਕਾਂ ਦੇ ਹੱਕ ਵਿੱਚ ਨਿਤਰੂਗੀ। ਕੁੱਲ ਮਿਲਾ ਕੇ ਜਿਹੜਾ ਪੰਜਾਬ ਦਾ ਸਿਆਸੀ ਦ੍ਰਿਸ਼ ਹੁਣ ਬਦਲਿਆ, ਅਚਾਨਕ ਜਿਹੜਾ ਬਦਲਿਆ, ਇਸ ਸਥਿਤੀ ਦੇ ਉੱਪਰ ਵੀ ਵਿਸਥਾਰ ਜ਼ਰੂਰ ਦਿਓ।
ਦੇਖੋ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ, ਜਦੋਂ ਦੇ ਹੜ੍ਹ ਆਏ ਨੇ ਤੇ ਪੰਜਾਬ ਦੇ ਵਿੱਚ ਜਿਹੜਾ ਸਿਆਸੀ ਮਾਹੌਲ ਹੈ ਉਹਦੇ ਵਿੱਚ ਬਹੁਤ ਵੱਡੀ ਤਬਦੀਲੀ ਆਈ ਹੈ। Aam Aadmi Party ਵੀ ਜਿਹੜੀ ਹੜ੍ਹਾਂ ਦੀ ਸਥਿਤੀ ਤੋਂ ਪਹਿਲਾਂ, ਹੜ੍ਹ ਆਉਣ ਤੋਂ ਪਹਿਲਾਂ ਭਾਵੇਂ ਲੈਂਡ ਪੂਲਿੰਗ ਦੀ ਯੋਜਨਾ ਵਾਪਸ ਲੈ ਚੁੱਕੀ ਸੀ, ਲੇਕਿਨ ਲੈਂਡ ਪੂਲਿੰਗ ਦੀ ਯੋਜਨਾ ਦਾ Aam Aadmi Party ਨੂੰ ਵੀ ਵੱਡਾ ਢਾਹ ਲੱਗਿਆ ਸੀ। ਉਸ ਵੇਲੇ ਵੀ ਇਹ ਮਹਿਸੂਸ ਹੋਣ ਲੱਗ ਗਿਆ ਸੀ ਕਿ ਪੰਜਾਬ ਦੇ ਵਿੱਚ ਸਿਆਸੀ ਤੌਰ ਤੇ ਬਹੁਤ ਜ਼ਿਆਦਾ ਮਾਹੌਲ ਤਬਦੀਲ ਹੋ ਰਿਹਾ। ਇੱਕ ਲਹਿਰ ਦੇ ਰੂਪ 'ਚ ਜਿਹੜੀ Aam Aadmi Party ਦੀ ਗੱਲ ਸੀ ਉਹ ਘਟੀ ਸੀ ਔਰ 5 membri kmeti ਔਰ ਪੁਨਰ ਸੁਰਜੀਤ ਅਕਾਲੀ ਦਲ ਦੀ ਲਹਿਰ ਹੈ ਜਿਹੜੀ ਉਸ ਵੇਲੇ ਉਹ ਬੜੇ ਜ਼ੋਰਾਂ ਤੇ ਸੀ। ਹਾਲਾਂਕਿ ਹੜ੍ਹਾਂ ਤੋਂ ਬਾਅਦ, ਲੈਂਡ ਪੂਲਿੰਗ ਤੋਂ ਬਾਅਦ, ਹੜ੍ਹਾਂ ਤੋਂ ਬਾਅਦ ਹੁਣ ਜਿਹੜੀ ਪੰਜਾਬ ਦੀ ਸਿਆਸੀ ਤਸਵੀਰ ਹੈ ਇੱਕ ਵਾਰੀ ਫੇਰ ਉਹਨੇ ਮੋੜਾ ਕੱਟਿਆ। ਔਰ ਜੇ ਮੈਂ ਜ਼ਿਕਰ ਕਰਾਂ, ਵੱਖ-ਵੱਖ ਜਿਹੜੇ ਐਕਸਪਰਟ ਨੇ ਉਹਨਾਂ ਨਾਲ ਜਦੋਂ ਗੱਲ ਕਰਦੇ ਹਾਂ, ਜਿਸ ਤਰ੍ਹਾਂ ਦਾ ਮਾਹੌਲ ਬਣਿਆ, ਅੱਜ ਵੀ ਪੰਜਾਬ ਦੇ ਵਿੱਚ ਜਿਹੜੇ ਪੰਥਕ ਮੁੱਦੇ ਨੇ ਉਹ ਉੱਭਰੇ ਹੋਏ ਨੇ। ਭਾਵੇਂ ਹੜ੍ਹ ਪੰਜਾਬ ਦੇ ਵਿੱਚ ਬਹੁਤ ਵੱਡਾ ਨੁਕਸਾਨ ਕਰਕੇ ਗਏ ਨੇ, ਹੜ੍ਹਾਂ ਤੋਂ ਬਾਅਦ ਵੀ ਜਿਸ ਤਰ੍ਹਾਂ ਨਾਲ Aam Aadmi Party ਔਰ ਭਾਰਤੀ ਜਨਤਾ party, ਇਹ ਦੋਵੇਂ ਪਾਰਟੀਆਂ ਪੰਜਾਬ ਦੇ ਮੁੱਦਿਆਂ ਤੇ ਜਾਂ ਹੜ੍ਹਾਂ ਦੀ ਸਥਿਤੀ ਚੋਂ ਇੱਕਦਮ ਕੋਈ ਬਹੁਤ ਕੁਝ ਖਾਸ ਕਰਨ ਦੀ ਸਥਿਤੀ 'ਚ ਨਹੀਂ ਆਈਆਂ। ਕੋਸ਼ਿਸ਼ ਕੀਤੀ ਹੈ Aam Aadmi Party ਨੇ ਵੀ ਔਰ ਬੀਜੇਪੀ ਨੇ ਵੀ ਆਪਣੇ ਵੱਲੋਂ। ਬੀਜੇਪੀ ਵਾਲੇ ਕਹਿੰਦੇ ਅਸੀਂ 1600 ਕਰੋੜ ਪ੍ਰਧਾਨ ਮੰਤਰੀ ਦੇ ਗਏ, ਉਸ ਤੋਂ ਬਾਅਦ 240 ਕਰੋੜ ਹੋਰ ਦੇਤਾ, ਫਿਰ ਅਸੀਂ 595 ਕਰੋੜ ਅਤੀ ਜਿਹੜੀ ਗੰਭੀਰ ਸਥਿਤੀ ਹੈ ਹੜ੍ਹਾਂ ਨੂੰ ਲੈ ਕੇ ਆਪਦਾ ਵਾਲੀ, ਅਸੀਂ ਉਹਦੇ ਤੇ ਜਾਰੀ ਕਰਤਾ। ਔਰ ਇਹ ਦਾਅਵਾ ਬੀਜੇਪੀ ਵੱਲੋਂ ਲਗਾਤਾਰ ਹੈ ਕਿ 12,000 ਪਹਿਲਾਂ ਪਿਆ ਸੀ ਪੰਜਾਬ ਕੋਲੇ ਫੰਡ, ਤੇ Aam Aadmi Party ਵਾਲੇ ਕਹਿੰਦੇ ਕੇਂਦਰ ਦਾ ਫੰਡ ਹੀ ਹੈ ਨਹੀਂ, 5012 ਕਰੋੜ ਜਦੋਂ ਦਾ ਐਸਡੀਆਰਐਫ ਸ਼ੁਰੂ ਹੋਇਆ ਆਇਆ। ਮਤਲਬ Bhagwant mann ਦੀ ਸਰਕਾਰ ਔਰ ਬੀਜੇਪੀ ਦੀ ਸਰਕਾਰ ਆਪਸ ਦੇ ਵਿੱਚ ਭਾਵੇਂ ਇੱਕ ਦੂਜੇ ਨਾਲ ਸਿਆਸੀ ਤੌਰ ਤੇ ਗੁੱਥਮ ਗੁੱਥਾ ਨੇ ਕਿ ਸਾਨੂੰ ਪੈਸੇ ਦਿਓ, ਅਸੀਂ ਦੇਣੇ ਨੇ, ਅਸੀਂ 45 ਦਿਨਾਂ 'ਚ ਦੇ ਦਾਂਗੇ, ਪਰ ਹਾਲ ਦੀ ਘੜੀ ਸਿਰਫ NGO, Punjab ਦੇ ਨੌਜਵਾਨਾਂ ਆਪਣੇ ਪੱਧਰ ਤੇ MLA, ਐਮਪੀਆਂ ਤੋਂ ਇਲਾਵਾ ਸਰਕਾਰੀ ਪੱਧਰ ਤੇ ਠੀਕ ਹੈ, ਸਰਕਾਰੀ ਅਮਲਾ ਫੈਲਾ ਹੈ, ਗੱਡੀਆਂ ਨੇ ਸਰਕਾਰੀ, ਉਹ ਯਤਨ ਜ਼ਰੂਰ ਨੇ, ਸਰਕਾਰੀ ਕਿਸ਼ਤੀਆਂ ਦੇ ਦਿੱਤੀਆਂ, ਲੇਕਿਨ ਹਜੇ ਤੱਕ ਵਿੱਤੀ ਮਦਦ ਖਾਤਿਆਂ 'ਚ ਸਰਕਾਰੀ ਤੌਰ ਤੇ ਉਸ ਰੂਪ 'ਚ ਨਹੀਂ ਪਹੁੰਚੀ ਜਿਸ ਰੂਪ 'ਚ ਉਮੀਦ ਕੀਤੀ ਜਾਂਦੀ ਸੀ ਕਿ ਆਏਗੀ। ਜਿਹੜੇ ਲੋਕ ਦੁਨੀਆ ਤੋਂ ਚਲੇ ਗਏ, ਉਹਨਾਂ ਦੇ ਪਰਿਵਾਰਾਂ ਨੂੰ ਜ਼ਰੂਰ ਮੁਆਵਜ਼ਾ ਦੇਣ ਦੇ ਦਾਅਵੇ ਆ ਜਿਹੜੇ ਕੀਤੇ ਜਾ ਰਹੇ ਨੇ। ਹੁਣ ਇਹ ਹਾਲਾਤ ਉਹ ਨੇ ਜਦੋਂ, ਕਿਉਂਕਿ ਜਿਹੜੇ ਹੜ੍ਹ ਨੇ ਉਹ ਲਗਭਗ ਸਾਡਾ ਜਿਹੜਾ ਸਰਹੱਦੀ ਖੇਤਰ ਹੈ, ਤੁਸੀਂ ਫਾਜ਼ਿਲਕਾ ਲੈ ਲਓ, ਫਿਰੋਜ਼ਪੁਰ ਲੈ ਲਓ, ਤੁਸੀਂ ਗੁਰਦਾਸਪੁਰ ਲੈ ਲਓ, ਤਰਨਤਾਰਨ ਲੈ ਲਓ, ਸੁਲਤਾਨਪੁਰ ਲੋਧੀ ਲੈ ਲਓ, ਲਗਭਗ ਉਹ ਇਲਾਕਾ ਜਿਹਦਾ ਜ਼ਿਆਦਾਤਰ ਸਾਡਾ ਖੇਤਰ ਪੇਂਡੂ ਜ਼ਿਆਦਾ ਹੈ, ਸ਼ਹਿਰੀ ਘੱਟ ਹੈ। ਰਾਵੀ ਦੇ ਦਰਿਆ ਦੀ ਮਾਰ ਸਾਰੇ ਪੇਂਡੂ ਖੇਤਰਾਂ ਤੇ ਰਹੀ, ਗੁਰਦਾਸਪੁਰ ਦੀ ਵੀ ਜ਼ਿਆਦਾਤਰ ਰਹੀ। ਜਿਵੇਂ 2400 2500 ਦੇ ਕਰੀਬ ਸਾਡੇ ਪਿੰਡ ਹੈ ਜਿਹੜੇ ਉਹ ਸਿੱਧੇ ਤੌਰ ਤੇ ਪ੍ਰਭਾਵਿਤ ਹੋ ਗਏ। ਹੁਣ ਇਹ ਇਲਾਕੇ ਉਹ ਨੇ ਜਿੱਥੇ ਕਿਸਾਨ ਇਸ ਸਥਿਤੀ 'ਚ ਹੈ ਕਿ ਸਾਡੀ ਫਸਲ ਵੀ ਰੁੜ੍ਹ ਗਈ, ਸਾਡੀ ਖੇਤੀ ਵੀ ਰੁੜ੍ਹ ਗਈ, ਘਰ-ਬਾਰ ਵੀ ਬਰਬਾਦ ਹੋ ਗਏ, ਸਭ ਕੁਝ ਹੋ ਗਿਆ, ਮਿੱਟੀ ਆ ਗਈ, ਅਸੀਂ ਕੱਢਣ ਜੋਗੇ ਵੀ ਨਹੀਂ। ਇਹ ਉਹ ਇਲਾਕੇ ਨੇ ਜਿੱਥੇ ਪੋਲੀਟੀਕਲ ਤੌਰ ਦੇ ਉੱਤੇ ਲੋਕ ਇਸ ਉਮੀਦ 'ਚ ਸੀ ਕਿ ਸਰਕਾਰਾਂ ਸਾਡੀਆਂ ਬਾਂਹ ਫੜਨਗੀਆਂ ਤੁਰੰਤ। ਉਹ ਬਾਂਹ ਉਸ ਪੱਧਰ ਤੇ ਨਹੀਂ ਫੜੀ ਕਿਸੇ ਵੀ ਸਰਕਾਰ ਨੇ। ਦਾਅਵੇ ਨੇ, ਹੁਣ Bhagwant mann ਨੇ ਵੀ ਮਿਸ਼ਨ ਚੜ੍ਹਦੀ ਕਲਾ ਬਣਾਇਆ, Bhagwant mann ਵੀ ਜ਼ੋਰ ਲਾ ਰਹੇ ਨੇ, ਨੈਸ਼ਨਲ ਟੈਲੀਵਿਜ਼ਨ ਚੈਨਲਾਂ ਤੇ ਇੰਟਰਵਿਊ Bhagwant mann ਦੇ ਰਹੇ ਨੇ ਤਾਂ ਕਿ ਜਿਹੜਾ ਚੜ੍ਹਦੀ ਕਲਾ ਮਿਸ਼ਨ ਹੈ ਉਹਦੇ 'ਚ ਜ਼ਿਆਦਾ ਤੋਂ ਜ਼ਿਆਦਾ ਫੰਡ ਆ ਜੇ। ਕਹਿੰਦੇ ਮੰਤਰੀਆਂ ਦੀਆਂ ਡਿਊਟੀਆਂ ਲੱਗੀਆਂ ਨੇ, ਕਿਸੇ ਮੰਤਰੀ ਨੂੰ ਕਿੰਨੇ ਕਰੋੜ ਦੀ ਜ਼ਿੰਮੇਵਾਰੀ ਹੈ, ਕਿਸੇ ਮੰਤਰੀ ਨੂੰ ਕਿੰਨੇ ਕਰੋੜ ਦੀ ਜ਼ਿੰਮੇਵਾਰੀ ਹੈ, ਤੇ ਕਈ ਮੰਤਰੀ ਪੂਰੀ ਅਮਾਉਂਟ ਨਹੀਂ ਦੱਸ ਰਹੇ, ਉਹ ਕਹਿ ਰਹੇ ਨੇ ਕਿ ਮੈਂ ਸਭ ਤੋਂ ਵੱਡੀ ਕਰੋੜਾਂ 'ਚ ਮਦਦ ਕਰੂੰਗਾ। ਇਹ ਗੱਲਾਂ ਬਹੁਤ ਹੋ ਰਹੀਆਂ ਨੇ, ਯਤਨ ਹੋ ਰਹੇ ਨੇ, ਲੇਕਿਨ ਗੱਲ ਲੋਕਾਂ ਤੱਕ ਡਿਲੀਵਰੀ ਮਕੈਨਿਜ਼ਮ ਦੀ ਹੈ। ਹਜੇ ਤੱਕ ਲੋਕ ਕਹਿੰਦੇ ਸਾਨੂੰ ਡਿਲੀਵਰ ਹੋਣਾ ਨਹੀਂ ਸ਼ੁਰੂ ਹੋਇਆ। Bhagwant mann ਨੇ 40-45 ਦਿਨਾਂ ਬਾਅਦ ਕਿਹਾ ਸੀ ਦੀਵਾਲੀ ਤੋਂ ਪਹਿਲਾਂ ਜਾਂ ਦੀਵਾਲੀ ਦੇ ਨੇੜੇ ਅਸੀਂ ਚੈੱਕ ਦੇਣੇ ਸ਼ੁਰੂ ਕਰ ਦਾਂਗੇ, ਔਰ DC ਔਰ ਅਫਸਰ, ਤਹਿਸੀਲਦਾਰ ਗਿਰਦਾਵਰੀਆਂ ਕਰ ਰਹੇ ਨੇ। ਇਹ ਸਾਰਾ ਕੁਝ ਹੋ ਰਿਹਾ ਹੈ, ਪਰ ਜਿਹੜਾ ਪੀੜਤ ਹੈ, ਪੀੜਤ ਇਹ ਸੋਚ ਰਿਹਾ ਹੈ ਕਿ ਪਤਾ ਨਹੀਂ ਹੋਊਗਾ, ਪਤਾ ਨਹੀਂ ਨਹੀਂ ਹੋਊਗਾ, ਔਰ ਉਹਦੇ ਤੇ ਇਹਨਾਂ ਸਾਰੇ ਤਮਾਮ ਜਿਹੜੇ ਫੈਕਟਰ ਨੇ ਉਹਦੇ ਤੇ ਸਿਆਸੀ ਤੌਰ ਤੇ ਵੀ ਪ੍ਰਭਾਵ ਪਾਉਂਦੇ ਨੇ। ਖਾਸ ਤੌਰ ਤੇ ਬਹੁ ਗਿਣਤੀ ਜਿਹੜੀ ਪ੍ਰਭਾਵਿਤ ਹੋਈ ਹੈ ਉਹ ਸਾਡੇ ਸਿੱਖ ਭਾਈਚਾਰੇ ਦੀ ਹੈ, ਔਰ ਪਹਿਲਾਂ ਵੀ ਪੰਜਾਬ ਦੇ ਵਿੱਚ ਪੰਥਕ ਤੌਰ ਦੇ ਉੱਤੇ ਇਹ ਗੱਲ ਪਿੰਡਾਂ 'ਚ ਆਮ ਜਾਂਦੀ ਸੀ ਵੀ ਜੇ ਸਿੱਖਾਂ ਦੀ ਸਰਕਾਰ ਹੋਵੇ, ਪੰਥਕ ਸਰਕਾਰ ਹੋਵੇ ਤੇ ਸਾਡੇ ਬਾਰੇ ਜ਼ਿਆਦਾ ਤਰਜੀਹੀ ਤੌਰ ਤੇ ਸੋਚਦੀ ਹੈ। ਹੁਣ ਅਗਰ ਨਾ ਡਿਲੀਵਰ ਕਰ ਸਕੀ Bhagwant mann ਦੀ ਸਰਕਾਰ ਔਰ ਬੀਜੇਪੀ, ਇਹ ਧਾਰਨਾ ਹੋਰ ਮਜ਼ਬੂਤ ਹੋਏਗੀ ਫਿਰ। ਔਰ ਪਹਿਲਾਂ ਹੀ ਜਿਹੜੇ ਮੁੱਦੇ ਸਾਡੇ ਸਾਹਮਣੇ ਆ ਗਏ, ਹੁਣ ਜਿਵੇਂ ਸੂਬਾ ਸਿੰਘ ਦਾ ਮੁੱਦਾ ਆ ਗਿਆ, ਬਹੁਤ ਸਾਰੇ ਲੋਕ ਉਹਨੂੰ ਬੁੱਚੜ ਦੀ ਤਰ੍ਹਾਂ ਟਰੀਟ ਕਰ ਰਹੇ ਨੇ, ਉਹਨੂੰ ਸੰਬੋਧਨ ਕਰ ਰਹੇ ਨੇ ਕਿ ਇਹ ਵੀ ਬੁੱਚੜ ਹੈ, ਔਰ ਇੰਨੇ ਉਹਦੇ ਤੇ ਫੇਕ ਐਨਕਾਊਂਟਰ ਦੇ ਆਪ ਸਜ਼ਾ ਹੋਈ ਔਰ ਬਹੁਤ ਸਾਰੇ ਫੇਕ ਐਨਕਾਊਂਟਰ ਕਰਨ ਦੇ ਉਹਦੇ ਤੇ ਇਲਜ਼ਾਮ ਲੱਗੇ, ਹਾਲਾਂਕਿ ਕੇਸ ਓਨੇ ਨਹੀਂ ਚੱਲੇ ਜਿੰਨੇ ਚੱਲਣੇ ਚਾਹੀਦੇ ਸੀ। ਔਰ ਜਿਹੜੀ ਘਟਨਾ ਹੈ ਸੂਬਾ ਸਿੰਘ ਦੀ, ਉਹ ਮਾਨਸਿਕ ਤੌਰ ਤੇ ਇਸ ਮੌਕੇ ਤੇ ਉਹਨਾਂ ਸਾਰੇ ਲੋਕਾਂ ਨੂੰ ਝੰਜੋੜ ਰਹੀ ਹੈ ਜਿਹੜੇ ਪਿਛਲੇ ਸਮਿਆਂ ਦੇ ਵਿੱਚ ਇਹ ਮੰਗ ਕਰਦੇ ਰਹੇ ਨੇ ਕਿ ਪੰਜਾਬ ਦੀਆਂ ਜਿਹੜੀਆਂ ਸਥਿਤੀਆਂ ਨੇ ਉਹ ਕਮਿਸ਼ਨ ਬਣਾਉਣਾ ਮੰਗ ਕਰਦੀਆਂ ਨੇ। ਔਰ 97 ਤੋਂ ਪਹਿਲਾਂ ਬਾਦਲ, ਜਗਦੇਵ ਸਿੰਘ ਤਲਵੰਡੀ, ਵੱਡੇ ਵਡਾਲਾ ਸਾਹਿਬ, ਸੁਖਦੇਵ ਸਿੰਘ ਢੀਂਡਸਾ, ਗੁਰਚਰਨ ਸਿੰਘ ਟੌਹੜਾ, ਪ੍ਰਕਾਸ਼ ਸਿੰਘ ਬਾਦਲ, ਲਗਭਗ ਇਹ ਸਾਰੀ ਲੀਡਰਸ਼ਿਪ ਦਾਅਵੇ ਕਰਦੀ ਰਹੀ ਹੈ ਉਸ ਵੇਲੇ ਪੰਜਾਬੀਆਂ ਦੇ ਨਾਲ ਕਿ ਜੇ ਅਸੀਂ ਸੱਤਾ 'ਚ ਆਏ ਤਾਂ ਅਸੀਂ ਇੱਕ ਕਮਿਸ਼ਨ ਬਣਾਵਾਂਗੇ ਜਿਹੜਾ ਫਰਜ਼ੀ ਐਨਕਾਊਂਟਰਾਂ ਦੀ ਜਾਂਚ ਕਰੂਗਾ, ਗੈਰ ਕਾਨੂੰਨੀ ਹਿਰਾਸਤੀ ਮੌਤਾਂ ਦੀ ਜਾਂਚ ਕਰੂਗਾ। ਔਰ ਕਾਲੜਾ, ਜਸਵੰਤ ਸਿੰਘ ਕਾਲੜਾ ਉਹਨਾਂ ਦੀ ਜਿਹੜੀ ਮੌਤ ਸੀ ਜਾਂ ਉਹਨਾਂ ਦੀ ਸ਼ਹੀਦੀ ਸੀ, ਉਸ ਸ਼ਹੀਦੀ ਤੋਂ ਪ੍ਰੇਰਨਾ ਲੈ ਕੇ ਇਹ ਲੀਡਰ ਇਹ ਗੱਲ ਲਗਾਤਾਰ ਕਰ ਰਹੇ ਸੀ। ਪਰ ਜਦੋਂ ਸਰਕਾਰ ਬਣੀ 97 ਤੋਂ ਬਾਅਦ ਤੇ ਉਦੋਂ ਬਾਦਲ ਕੇ ਧਿਰਾਂ ਨੇ, ਸੁਖਦੇਵ ਢੀਂਡਸਾ ਨੇ, ਬਾਕੀ ਸਾਰਿਆਂ ਨੇ ਜ਼ਿਆਦਾ ਕੋਈ ਜ਼ੋਰ ਅਜਮਾਇਸ਼ ਕੀਤੀ ਹੋਵੇ ਕਿ ਅਸੀਂ ਕਮਿਸ਼ਨ ਬਣਾ ਕੇ ਜਿਹੜੀਆਂ ਪੁਲਿਸ ਦੀਆਂ ਧੱਕੇਸ਼ਾਹੀਆਂ ਸੀ, ਫੇਕ ਐਨਕਾਊਂਟਰ ਸੀ, ਅਸੀਂ ਉਹਨਾਂ ਦੀ ਜਾਂਚ ਹੀ ਕਰ ਲਈਏ। ਜਸਵੰਤ ਸਿੰਘ ਖਾਲੜਾ ਦੇ ਮਾਮਲੇ ਦੇ ਵਿੱਚ ਵੀ ਕੋਈ ਬਹੁਤ ਵੱਡੇ ਪੱਧਰ ਤੇ ਕੋਈ ਫੈਸਲਾਕੁਨ ਜਾਂਚਾਂ ਹੋਈਆਂ ਹੋਣ, ਇਹ ਗੱਲ ਅੱਗੇ ਨਹੀਂ ਵਧੀ। ਇਹ ਤਮਾਮ ਹਾਲਾਤ ਨੇ ਔਰ ਸੂਬਾ ਸਿੰਘ ਦੀ ਪਟਿਆਲਾ ਜੇਲ੍ਹ ਦੇ ਵਿੱਚ ਉਹਦਾ ਮਰਡਰ, ਔਰ ਹਲੇ ਤੱਕ ਨਾ ਪੰਜਾਬ ਸਰਕਾਰ ਵੱਲੋਂ, ਨਾ ਕਿਸੇ ਗ੍ਰਹਿ ਮੰਤਰੀ ਵੱਲੋਂ, ਨਾ ਜੇਲ੍ਹ ਪ੍ਰਸ਼ਾਸਨ ਵੱਲੋਂ ਹਲੇ ਤੱਕ ਕਿਸੇ ਤਰ੍ਹਾਂ ਦਾ ਦਾਅਵਾ ਨਹੀਂ ਹੈ ਕਿ ਜੇਲ੍ਹ ਦੇ ਵਿੱਚ ਆਖਰ ਮੌਤ ਕਿਵੇਂ ਹੋਈ। ਸੂਬਾ ਸਿੰਘ ਦੀ ਮੌਤ, ਉਹ ਕੋਮਾ 'ਚ ਚਲਿਆ ਗਿਆ, ਬ੍ਰੇਨ ਡੈੱਡ ਹੋਇਆ, ਮਾਰਿਆ ਗਿਆ। ਇਲਜ਼ਾਮ ਸੰਦੀਪ ਸਿੰਘ ਦੇ ਉੱਤੇ ਗੈਰ ਅਨਅਫੀਸ਼ੀਅਲੀ ਆ ਰਹੇ ਨੇ, ਪਰ ਇਹ ਹੋਇਆ ਕਿਵੇਂ? ਅਹਾਤੇ ਦੇ ਵਿੱਚ ਜਿਨ੍ਹਾਂ ਵਿਅਕਤੀਆਂ ਨੂੰ ਸਜ਼ਾ ਮਿਲੀ ਹੋਈ ਹੈ, ਜਿਵੇਂ ਗੁਰਬਚਨ ਸਿੰਘ ਜਾਂ ਸੂਬਾ ਸਿੰਘ, ਇਹਨਾਂ ਨੂੰ ਤਾਂ ਉਮਰ ਕੈਦ ਦੀ ਸਜ਼ਾ ਸੀ ਸੂਬਾ ਸਿੰਘ ਨੂੰ, ਇਹ ਲੋਕ ਸਜ਼ਾ ਕੱਟ ਰਹੇ ਸੀ। ਸੰਦੀਪ ਸਿੰਘ ਅੰਡਰ ਟਰਾਇਲ ਹੈ, ਉਹ ਕੈਦੀ ਹੈ ਜਿਹਦੇ ਤੇ ਕੇਸ ਫਾਈਨਲ ਨਹੀਂ ਹੋਇਆ। ਸੁਧੀਰ ਸੂਰੀ ਦੇ ਮਾਮਲੇ ਤੇ ਜਾਂਚ ਮੁਕੰਮਲ ਨਹੀਂ ਹੋਈ। ਤੇ ਸੰਦੀਪ ਔਰ ਇਹਨਾਂ ਪੁਲਿਸ ਮੁਲਾਜ਼ਮਾਂ ਦਾ ਆਪਸ 'ਚ ਟਕਰਾਉਣਾ, ਇੱਕ ਅਹਾਤੇ 'ਚ ਟਕਰਾਉਣਾ ਜਾਂ ਕਿਤੇ ਹੋਰ ਟਕਰਾਉਣਾ, ਅਫੀਸ਼ੀਅਲ ਤੌਰ ਤੇ ਇਹ ਵੀ ਪੁਲਿਸ ਨੇ ਹਜੇ ਜਾਂ ਪੰਜਾਬ ਦੇ ਜੇਲ੍ਹ ਪ੍ਰਸ਼ਾਸਨ ਨੇ ਗੱਲ ਸਾਰਵਜਨਿਕ ਨਹੀਂ ਕੀਤੀ। ਇਹਦਾ ਮਤਲਬ ਹੈ ਕਿਤੇ ਨਾ ਕਿਤੇ ਇਹ ਧਾਰਨਾ ਪੰਜਾਬ ਦੀ ਪੰਥਕ ਸਫਾ ਦੇ ਵਿੱਚ ਫੇਰ ਉੱਭਰ ਰਹੀ ਹੈ ਔਰ ਇਹਦੇ ਤੇ ਵੱਡੇ ਅੰਦੋਲਨ ਦੀ ਸੰਭਾਵਨਾ ਬਣ ਰਹੀ ਹੈ। ਅੰਮ੍ਰਿਤਪਾਲ ਸਿੰਘ ਪਹਿਲਾਂ ਹੀ ਜੇਲ੍ਹ ਦੇ ਵਿੱਚ ਹੈ, ਜਿਹੜਾ ਭਾਵੇਂ ਮੈਂਬਰ ਪਾਰਲੀਮੈਂਟ ਬਣ ਗਿਆ, ਪਰ ਉਹਦੇ ਤੋਂ ਨੈਸ਼ਨਲ ਸਿਕਿਉਰਿਟੀ ਐਕਟ ਹਜੇ ਤੱਕ ਹਟਾਇਆ ਨਹੀਂ ਜਾ ਰਿਹਾ। ਔਰ ਪੰਜਾਬ ਦੀ ਨੌਜਵਾਨੀ, ਖਾਸ ਤੌਰ ਤੇ ਉਹ ਨੌਜਵਾਨ ਜਿਹੜੇ ਅੰਮ੍ਰਿਤਪਾਲ ਸਿੰਘ ਦੀ ਉਮਰ ਦੇ ਨੇੜੇ ਤੇੜੇ ਦੇ ਨੇ, ਉਹ ਅੱਜ ਵੀ ਗਹਿਰੇ ਰੂਪ 'ਚ ਅੰਮ੍ਰਿਤਪਾਲ ਦੀ ਵਿਚਾਰਧਾਰਾ ਨਾਲ ਜੁੜੇ ਨੇ। ਨਸ਼ਿਆਂ ਦੇ ਖਿਲਾਫ ਲੜਾਈ ਹੋਵੇ ਜਾਂ ਸਿੱਖੀ ਨਾਲ ਨੌਜਵਾਨਾਂ ਨੂੰ ਜੋੜਨ ਦੀ ਗੱਲ ਹੋਵੇ ਜਾਂ ਉਹ ਧਾਰਨਾ ਜਿਹਦੇ ਵਿੱਚ ਉਹ ਕਿਤੇ ਨਾ ਕਿਤੇ ਆਪਣੇ ਹੱਕਾਂ ਦੇ ਪ੍ਰਤੀ ਅੰਮ੍ਰਿਤਪਾਲ ਦੀ ਅਗਵਾਈ ਦੇ ਵਿੱਚ ਉਸ ਸੋਚ ਨੂੰ ਬੁਲੰਦ ਹੁੰਦੇ ਦੇਖ ਰਹੇ ਨੇ, ਜਿਹੜੀ ਸੋਚ ਉਹਨਾਂ ਦੇ ਦਿਮਾਗ 'ਚ ਨਵੇਂ-ਨਵੇਂ ਵਾਂ ਵਰੋਲੇ ਪੈਦਾ ਕਰਦੀ ਹੈ। ਹੁਣ ਸੂਬਾ ਸਿੰਘ ਦਾ ਮਰਡਰ, ਸੰਦੀਪ ਸਿੰਘ ਸੰਨੀ ਤੇ ਇਲਜ਼ਾਮ ਕਥਿਤ ਤੌਰ ਤੇ ਤੈਅ ਨਹੀਂ ਹੈ ਕਿਹਨੇ ਕੀ ਕੀਤਾ, ਇਹ ਦੱਸਣਾ ਪੁਲਿਸ ਨੂੰ ਪਊਗਾ। ਔਰ ਸੰਦੀਪ ਸਿੰਘ ਜ਼ਖਮੀ, ਔਰ ਉਹਦੀ ਮੈਡੀਕਲ ਰਿਪੋਰਟ, ਸੰਦੀਪ ਸਿੰਘ ਦੀ ਮੈਡੀਕਲ ਰਿਪੋਰਟ ਮੈਂ ਵੀ ਪੜ੍ਹੀ ਹੈ, 11 ਸੱਟਾਂ, ਇਹ ਕਿਵੇਂ ਲੱਗ ਗਈਆਂ 11 ਸੱਟਾਂ? ਪੁਲਿਸ ਦੀ ਸਿਕਿਉਰਿਟੀ ਜੇਲ੍ਹ ਦੇ ਵਿੱਚ ਕਿਸੇ ਇੱਕ ਕੈਦੀ ਦੀ ਮੌਤ ਹੁੰਦੀ ਹੈ ਔਰ ਇੱਕ ਕੈਦੀ ਦੇ 11 ਸੱਟਾਂ, ਇਸ ਕਰਕੇ ਮਾਮਲੇ ਸਾਰੇ ਜਾਂਚ ਵੀ ਮੰਗ ਰਹੇ ਨੇ। ਹੁਣ 11 ਸੱਟਾਂ ਚੋਂ ਕਈ ਸੱਟਾਂ ਉਹ ਨੇ 23-23 ਸੈਂਟੀਮੀਟਰ ਤੱਕ, ਭਾਵੇਂ ਜੇ ਅਸੀਂ ਗੱਲ ਕਰੀਏ ਸਰੀਰ ਦੇ ਪਿਛਲੇ ਹਿੱਸੇ ਤੇ, ਅਸੀਂ ਪੱਟ ਦੇ ਪਿਛਲੇ ਹਿੱਸੇ ਤੋਂ ਲੈ ਕੇ ਉੱਪਰ ਅਸੀਂ ਲੱਕ ਤੱਕ ਚਲੇ ਜਾਈਏ ਤੇ ਉਹਨਾਂ ਹਿੱਸਿਆਂ ਦੇ ਵਿੱਚ 23-23 ਸੈਂਟੀਮੀਟਰ ਡੂੰਘੇ ਅਗਰ ਨੀਲ ਪਏ ਹੋਏ ਨੇ ਦੋਨਾਂ ਪਾਸੇ, ਕਿਤੇ 23 ਸੈਂਟੀਮੀਟਰ ਹੈ, ਕਿਤੇ ਘੱਟ ਵੀ ਹੈ, ਸੈਂਟੀਮੀਟਰ ਜਿੰਨੇ ਮਰਜ਼ੀ ਹੋਣ, ਨੀਲ ਪੈਣੇ ਸਰੀਰ ਤੇ ਜਿਹੜੇ ਆਮ ਤੌਰ ਤੇ ਗੁੱਝੀਆਂ ਸੱਟਾਂ ਦੇ ਸੂਚਕ ਨੇ। ਸੋ ਗੁੱਝੀ ਸੱਟ ਲੱਗਣ ਦਾ ਮਤਲਬ ਸੰਦੀਪ ਸਿੰਘ ਦੇ ਇਹ ਸਵਾਲ ਖੜ੍ਹੇ ਹੋ ਰਹੇ ਨੇ। ਹੁਣ ਕਿਉਂਕਿ ਚੋਣ ਤਰਨਤਾਰਨ ਦੀ ਵੀ ਹੈ, ਮੈਂ ਸਾਰੀਆਂ ਗੱਲਾਂ ਨੂੰ ਆਪਸ 'ਚ ਤਾਂ ਜੋੜ ਰਿਹਾ ਤਾਂ ਕਿ ਇੱਕ ਵੱਡੀ ਤਸਵੀਰ ਸਮਝੀ ਜਾ ਸਕੇ ਕਿ ਪੰਜਾਬ 'ਚ ਉਸ ਖਿੱਤੇ 'ਚ ਜਿੱਧਰ ਹੜ੍ਹ ਆਏ, ਜਿੱਧਰ ਕਿਸੇ ਵੇਲੇ ਬਹੁਤ ਤਸ਼ੱਦਦ ਹੋਏ, ਜਿੱਧਰ ਸੰਦੀਪ ਸਿੰਘ ਦਾ ਸਬੰਧ ਹੈ, ਜਿੱਧਰ ਸੂਬਾ ਸਿੰਘ ਦਾ ਸਬੰਧ ਹੈ, ਜਿਹੜਾ ਆਪਣੇ ਆਪ ਨੂੰ ਸੂਬਾ ਸਰਹੰਦ ਕਹਿੰਦਾ ਸੀ, ਅਜਨਾਲਾ ਤਰਨਤਾਰਨ ਉੱਧਰ ਪੋਸਟਡ ਰਿਹਾ, ਜਿੱਧਰ ਬਹੁਤ ਸਾਰੇ ਫੇਕ ਐਨਕਾਊਂਟਰ ਹੋਏ, ਅੱਜ ਉੱਧਰ ਹੀ ਹੜ੍ਹ ਹੈ, ਉੱਧਰ ਹੀ ਤਰਨਤਾਰਨ ਦੀ ਜ਼ਿਮਨੀ ਚੋਣ ਹੈ, ਉੱਧਰ ਹੀ ਅੰਮ੍ਰਿਤਪਾਲ ਸਿੰਘ ਜੇਲ੍ਹ 'ਚ ਬੰਦ ਹੈ। ਇਹ ਇਸ ਕਰਕੇ ਉੱਧਰਲੀ ਗੱਲ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੈ ਸਾਰੇ ਪੱਖਾਂ ਤੋਂ। ਹੁਣ ਤਰਨਤਾਰਨ ਦੀ ਜ਼ਿਮਨੀ ਚੋਣ 'ਚ ਉੱਧਰ ਹੀ ਜਸਵੰਤ ਸਿੰਘ ਖਾਲੜਾ ਸੀ ਜਿਨ੍ਹਾਂ ਨੇ ਸੰਘਰਸ਼ ਲੜਿਆ, ਤੇ ਉੱਧਰਲੇ ਪਾਸੇ ਹੀ ਮੰਗ ਹੋ ਰਹੀ ਹੈ ਕਿ ਬੀਬੀ ਖਾਲੜਾ ਨੂੰ ਹੁਣ ਟਿਕਟ ਦਿੱਤੀ ਜਾਵੇ ਤੇ ਉਹਨਾਂ ਨੂੰ ਚੋਣ ਲੜਾਈ ਜਾਵੇ ਤਰਨਤਾਰਨ ਜ਼ਿਮਨੀ ਚੋਣ ਦੀ। ਪਰ ਭਾਵੇਂ ਉਹ ਹਾਰੇ ਜਦੋਂ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਬਣਿਆ, ਜਦੋਂ ਸੁਖਪਾਲ ਸਿੰਘ ਖਹਿਰਾ ਉਹਨਾਂ ਨੇ ਟਿਕਟ ਦਿੱਤੀ, ਜਦੋਂ ਪੀਡੀਏ 'ਚ ਗਾਂਧੀ, ਬੈਂਸ, ਖਹਿਰਾ ਸਾਰੇ ਇਕੱਠੇ ਸੀ, ਉਹ ਹਾਰੇ ਤੇ ਸਿੱਧੂ ਮੂਸੇਵਾਲੇ ਨੇ ਉਦੋਂ ਤੰਜ ਕੱਸਿਆ। ਉਹੀ ਸਿੱਧੂ ਮੂਸੇਵਾਲਾ ਜਿਹੜਾ ਖੁਦ ਦੁਨੀਆ ਤੋਂ ਜਾ ਚੁੱਕਿਆ ਹੈ, ਕਿਤੇ ਨਾ ਕਿਤੇ ਲਾਅ ਐਂਡ ਆਰਡਰ ਦੀ ਸਥਿਤੀ 'ਚ ਜਦੋਂ ਸਵਾਲ ਬਣਿਆ ਤੇ ਉਹਦੇ ਤੇ ਹਮਲਾ ਹੋਇਆ ਸਿੱਧੂ ਮੂਸੇਵਾਲੇ ਤੇ, ਔਰ ਤੰਜ ਸਿੱਧੂ ਮੂਸੇਵਾਲੇ ਦਾ ਉਹਨੇ ਵੀ ਕਿਤੇ ਨਾ ਕਿਤੇ ਸਿੱਖ ਕੌਮ ਨੂੰ ਅੰਦਰ ਤੱਕ ਝੰਜੋੜਿਆ ਕਿ ਅੱਛਾ, ਜਸਵੰਤ ਸਿੰਘ ਖਾਲੜਾ ਦੀ ਪਤਨੀ ਬੀਬੀ ਪਰਮਜੀਤ ਕੌਰ ਖਾਲੜਾ, ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਹੁਣ ਉਹ ਕਹਿੰਦੇ ਮੈਂ ਚੋਣ ਨਹੀਂ ਲੜਨੀ। ਗੱਲ ਉਹਨਾਂ ਦੀ ਤੁਰ ਰਹੀ ਹੈ ਹਲਕੇ 'ਚ, ਖਾਲੜਾ ਖਾਲੜਾ ਹੋਈ ਪਈ ਹੈ ਜੇ ਮੈਂ ਗੱਲ ਕਰਾਂ। ਔਰ ਸੂਬਾ ਸਰਹੰਦ ਦੇ ਮਰਡਰ ਤੋਂ ਬਾਅਦ ਇਹ ਧਾਰਨਾ ਲੋਕਾਂ 'ਚ ਹੋਰ ਬਣ ਗਈ ਕਿ ਕਿਉਂ ਬਾਦਲਾਂ ਨੇ ਕਮਿਸ਼ਨ ਨਹੀਂ ਬਣਾਏ ਤੇ ਸਮੇਂ-ਸਮੇਂ ਤੇ ਪੁਲਿਸ ਅਫਸਰਾਂ ਨੂੰ ਤਰੱਕੀਆਂ ਦਿੱਤੀਆਂ, ਸੁਮੇਧ ਸੈਣੀ ਵਰਗੇ ਡੀਜੀਪੀ ਲਾਏ, ਇਜ਼ਹਾਰ ਆਲਮ ਵਰਗੇ ਵੱਡੇ ਪੱਧਰ ਤੇ ਅਫਸਰ ਲਾਏ ਤੇ ਉਹਨਾਂ ਦੇ ਪਰਿਵਾਰ 'ਚ ਟਿਕਟਾਂ ਦਿੱਤੀਆਂ। ਇਹ ਗੱਲਾਂ ਫਿਰ ਸੁਰਖੀਆਂ ਬਣੀਆਂ ਨੇ। ਹੜ੍ਹਾਂ ਦੇ ਮਾਹੌਲ ਦੇ ਬਾਵਜੂਦ ਆਪਣੀ ਆਪਣੀ ਨਿੱਜੀ ਦੁੱਖ ਤਕਲੀਫ ਦੇ ਨਾਲ ਨਾਲ ਪੰਜਾਬ ਦੇ ਸਨਮੁਖ ਮੁੱਦਿਆਂ ਤੇ ਸੋਚਣਾ, ਚਿੰਤਾ ਕਰਨਾ, ਇਹ ਵੀ ਜ਼ਿੰਦਗੀ ਹੈ ਪੰਜਾਬੀਆਂ ਦੀ। ਉਹ ਇਹਨਾਂ ਸਾਰੀਆਂ ਚੀਜ਼ਾਂ ਨੂੰ ਵੀ ਬਰਾਬਰ ਸੋਚਦੇ, ਮਹਿਸੂਸ ਕਰਦੇ ਨੇ। ਹੁਣ ਤਰਨ ਤਾਰਨ ਜ਼ਿਮਨੀ ਚੋਣ 'ਚ ਆਪ ਵਾਲੇ ਤਾਂ ਹਰਮੀਤ ਸਿੰਘ ਸੰਧੂ ਨੂੰ ਲਿਆਏ ਸੀ ਕਿ ਚਲੋ ਅਕਾਲੀ ਦਲ ਦਾ ਕਿਸੇ ਵੇਲੇ ਲੀਡਰ ਸੀ, ਦੋ ਵਾਰ ਐਮਐਲਏ ਵੀ ਰਿਹਾ, ਪਹਿਲਾਂ ਹਾਰਿਆ ਵੀ ਦੋ ਵਾਰ, ਤੇ ਹੁਣ ਸਾਡੇ 'ਚ ਆ ਗਿਆ ਤੇ ਹੁਣ ਅਸੀਂ ਜਿਤਾ ਲਾਂਗੇ, ਆਪ ਵਾਲਿਆਂ ਨੂੰ ਲੱਗਿਆ ਹੋਣਾ। ਪਰ ਫਿਰ ਗੱਲ ਉਹੀ, ਜਿਵੇਂ ਮੈਂ ਫਿਰ ਪਿੱਛੇ ਜਾਵਾਂ, ਲੈਂਡ ਪੁਲਿੰਗ ਹੋ ਗਿਆ ਤੇ ਹੁਣ ਸੂਬਾ ਸਿੰਘ ਹੋ ਗਿਆ, ਹੜ੍ਹ ਹੋ ਗਏ ਤੇ ਹਜੇ ਤੱਕ ਲੋਕਾਂ ਦਾ ਇੰਤਜ਼ਾਰ ਹੋ ਗਿਆ ਮੁਆਵਜ਼ੇ ਦੇ ਲਈ, ਚੈੱਕਾਂ ਦੇ ਲਈ। ਤੇ ਬਿਹਾਰ ਦੀਆਂ ਜ਼ਿਮਨੀ ਚੋਣਾਂ ਨਵੰਬਰ 'ਚ ਸੰਭਾਵਨਾ ਹੈ। ਅਗਰ ਨਵੰਬਰ 'ਚ ਸੰਭਾਵਨਾ ਹੈ ਤੇ ਅਗਲੇ 5-7 ਦਿਨਾਂ 'ਚ ਕਿਸੇ ਵੇਲੇ ਵੀ ਚੋਣ ਜ਼ਾਬਤਾ ਲੱਗ ਸਕਦਾ ਬਿਹਾਰ ਦਾ। ਅਗਰ ਅਗਲੇ 5-7 10 ਦਿਨਾਂ ਦੇ ਵਿੱਚ ਵਿੱਚ ਚੋਣ ਜ਼ਾਬਤਾ ਲੱਗ ਗਿਆ ਤੇ ਚੋਣ ਜ਼ਾਬਤਾ ਲੱਗਣ ਤੋਂ ਬਾਅਦ ਕੀ ਇਹਨਾਂ ਹਲਕਿਆਂ ਦੇ ਵਿੱਚ ਸਰਕਾਰ ਉਸ ਪੱਧਰ ਤੇ aam aadmi party ਦੀ ਲੋਕਾਂ ਦੀ ਮਦਦ ਕਰ ਸਕੂ ਜਿਹੜੀ ਸਰਕਾਰ ਕਰ ਦਿੰਦੀ ਹੈ ਆਮ ਤੌਰ ਤੇ ਜ਼ਿਮਨੀ ਚੋਣਾਂ? ਇਹ ਸਾਰੇ ਸਵਾਲ ਨੇ ਜਿਹੜੇ ਹਰਜੋਤ ਜੀ ਇਸ ਖਿੱਤੇ ਦੀ ਸਿਆਸਤ ਨੂੰ ਪ੍ਰਭਾਵਿਤ ਕਰ ਰਹੇ ਨੇ। ਇਸ ਕਰਕੇ ਮੇਰਾ ਇਹ ਮੰਨਣਾ ਹੈ ਕਿ ਤਰਨ ਤਾਰਨ ਦੀ ਜਿਹੜੀ ਜ਼ਿਮਨੀ ਚੋਣ ਹੈ, ਇਹਦਾ ਨਤੀਜਾ ਹੈਰਾਨੀਕੁਨ ਹੋ ਸਕਦਾ ਹੈ। ਮੈਂ 5 membri kmeti ਔਰ ਪੁਨਰ ਸੁਰਜੀਤ ਅਕਾਲੀ ਦਲ ਦੀ ਗੱਲ ਇਸ ਕਰਕੇ ਕਰਦਾ ਕਿਉਂਕਿ ਜਿਹੜਾ 2 ਦਸੰਬਰ ਦਾ ਹੁਕਮਨਾਮਾ ਸੀ shri Akal takhat sahib ਤੋਂ, ਜਿਹਦੇ ਵਿੱਚ ਬਤੌਰ jathedar ਤਖਤ ਸ਼੍ਰੀ ਦਮਦਮਾ ਸਾਹਿਬ gyani Harpreet singh ਮੌਜੂਦ ਸੀ ਫਸੀਲ ਤੋਂ, ਔਰ ਜਿਹੜੇ ਫਸੀਲ ਤੋਂ ਹੁਕਮਨਾਮੇ ਦੇ ਵਿਆਖਿਆ ਕੀਤੀ ਗਈ, ਉਹਦੇ ਵਿੱਚ ਇਹ ਗੱਲਾਂ ਆਈਆਂ ਕਿ ਸਿੱਖਾਂ ਦੀ ਸਰਕਾਰ ਤੋਂ ਉਮੀਦ ਸੀ ਲੋਕਾਂ ਨੂੰ, ਬਾਦਲਾਂ ਦੀ ਸਰਕਾਰ ਤੋਂ ਉਸ ਵੇਲੇ ਦੀ 97 ਵਾਲੀ ਤੋਂ ਲੋਕਾਂ ਨੂੰ ਉਮੀਦ ਸੀ ਕਿ ਇਹ ਸਿੱਖਾਂ ਦੇ ਜ਼ਖਮਾਂ ਤੇ ਮੱਲਮ ਲਾਊਗੀ, ਕਮਿਸ਼ਨ ਬਣਾਊਗੀ, ਜਿਨ੍ਹਾਂ ਨੇ ਨਜਾਇਜ਼ ਕਤਲੇਆਮ ਕੀਤੀ, ਸਿੱਖਾਂ ਦੇ ਕਤਲ ਕੀਤੇ, ਗੈਰ ਵਾਜਬ ਐਨਕਾਊਂਟਰ ਕੀਤੇ, ਹਿਰਾਸਤੀ ਮੌਤਾਂ ਤੇ, ਇਹਨਾਂ ਸਾਰਿਆਂ ਤੇ ਕਮਿਸ਼ਨ ਬਣੂਗਾ ਤੇ ਜ਼ਿੰਮੇਦਾਰ ਪੁਲਿਸ ਅਫਸਰਾਂ ਨੂੰ ਸਜ਼ਾਵਾਂ ਮਿਲਣਗੀਆਂ। ਪਰ ਉਹ ਨਹੀਂ ਹੋਇਆ 97 ਵੇਲੇ, 97 ਤੋਂ 2002 ਨਹੀਂ ਹੋਇਆ, 2007 ਤੋਂ 2012 ਨਹੀਂ ਹੋਇਆ, 2012 ਤੋਂ 2017 ਨਹੀਂ ਹੋਇਆ। ਤੇ ਗੱਲ ਵੱਧਦੇ ਵੱਧਦੇ ਇਹ ਹੋ ਗਈ ਕਿ ਜਿਹੜੇ ਬਹਿਬਲ ਕਲਾਂ ਬਰਗਾੜੀ ਵਾਲੇ ਮਾਮਲਿਆਂ ਦੇ ਵਿੱਚ ਉਸ ਖਿੱਤੇ ਚੋਂ ਵੀ ਜਿਹੜੇ ਦੋ ਸਿੱਖ ਨੌਜਵਾਨ ਚੱਕੇ ਸੀ, ਉਹ ਵੀ ਬਾਅਦ ਦੇ ਵਿੱਚ ਇਹ ਮਹਿਸੂਸ ਹੋਇਆ ਕਿ ਪੁਲਿਸ ਨੇ ਗਲਤ ਤਰੀਕੇ ਨਾਲ ਚੱਕੇ, ਭਾਵੇਂ ਸ਼ਾਂਤਮਈ ਪ੍ਰੋਟੈਸਟ ਕਰ ਰਹੀ ਜਿਹੜੀ ਭੀੜ ਸੀ ਉਹਦੇ ਤੇ ਗੋਲੀਬਾਰੀ ਦੇ ਮਾਮਲੇ ਆ ਗਏ, ਜਿਹਦੇ ਵਿੱਚ ਦੋ ਸਿੰਘ ਸ਼ਹੀਦ ਹੋਏ। ਇਹ ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਬਾਦਲ ਕਿਆਂ ਦੀ ਜਿਹੜੀ ਸਥਿਤੀ ਹੈ ਉਹ ਵੀ ਕਮਜ਼ੋਰ ਕਰਦੀ ਚਲੀ ਗਈ। ਮੈਂ ਇਸ ਕਰਕੇ ਕਹਿ ਰਿਹਾ ਕਿ 5 membri kmeti ਔਰ ਪੁਨਰ ਸੁਰਜੀਤ ਅਕਾਲੀ ਦਲ ਔਰ 2 ਦਸੰਬਰ ਦੇ ਹੁਕਮਨਾਮੇ ਨੇ ਲੋਕਾਂ ਦੇ ਮਨਾਂ ਦੇ ਵਿੱਚ ਪੰਥਕ ਸੋਚ ਨੂੰ ਤਕੜਾ ਕੀਤਾ ਹੈ। ਇਸ ਕਰਕੇ ਜਿਹੜੀ ਤਰਨਤਾਰਨ ਦੀ ਜ਼ਿਮਨੀ ਚੋਣ ਹੈ ਉਹਦੇ ਵਿੱਚ ਉਭਾਰ ਲਗਾਤਾਰ ਅੰਮ੍ਰਿਤਪਾਲ ਹੋ ਗਿਆ, 5 membri kmeti ਹੋ ਗਈ, ਪੁਨਰ ਸੁਰਜੀਤ ਅਕਾਲੀ ਦਲ ਹੋ ਗਿਆ, ਬੀਬੀ ਖਾਲੜਾ ਹੋ ਗਿਆ, ਇਸ ਪਾਸੇ ਨੂੰ ਲੋਕਾਂ ਦਾ ਝੁਕਾਅ ਔਰ ਇਹ ਸੈਂਟੀਮੈਂਟਸ, ਭਾਵਨਾਵਾਂ ਜਿਹੜੀਆਂ ਉੱਭਰ ਰਹੀਆਂ ਨੇ। ਸੋ ਇਹ ਸਿਆਸੀ ਸਮੀਕਰਨ ਜਿਹੜੇ ਪੰਜਾਬ ਦੇ ਬਦਲਣ ਦੀ ਤਸਵੀਰ ਹੈ ਇਸ ਰੂਪ 'ਚ ਬਣ ਰਹੀ ਹੈ। ਅਗਰ ਇਹ ਮਾਝੇ 'ਚ ਬਣ ਰਹੀ ਹੈ, ਹੁਣ ਸਰਬਜੀਤ ਸਿੰਘ ਖਾਲਸਾ ਤਾਂ ਮਾਲਵੇ 'ਚੋਂ ਜਿੱਤਿਆ, ਤੇ ਜਿਹੜੀ ਸਿੱਖ ਮਾਨਸਿਕਤਾ ਹੈ, ਜਿਹੜੀ ਕਿਸੇ ਅਸੂਲਾਂ ਤੇ ਪੰਜਾਬ ਦੀ ਸਿਆਸਤ ਨੂੰ ਦੇਖਦੀ ਹੈ ਕਿ ਪੰਜਾਬ 'ਚ ਸੱਤਾ ਭਾਵੇਂ Bhagwant mann ਦੀ ਹੋਵੇ, ਭਾਵੇਂ ਬਾਦਲਾਂ ਦੀ ਹੋਵੇ, ਭਾਵੇਂ ਕੈਪਟਨ ਦੀ ਹੋਵੇ, ਘੱਟੋ ਘੱਟ ਜਿਹੜੇ ਸਿੱਖੀ ਨਾਲ ਸੰਬੰਧਿਤ ਜਾਇਜ਼ ਮਸਲੇ ਨੇ ਉਹਨਾਂ ਤੇ ਤਾਂ ਇਨਸਾਫ ਮਿਲੇ। ਔਰ ਜਦੋਂ ਕੋਈ ਵੀ ਧਿਰ ਇਨਸਾਫ ਦੇ ਰਾਹ ਤੇ ਤੁਰਦੀ ਜਾਂ ਇਨਸਾਫ ਡਿਲੀਵਰ ਕਰਦੀ ਨਹੀਂ ਦਿਖਦੀ, ਤੇ ਫਿਰ ਇਹ ਲਹਿਰ ਸਿਰਫ ਇੱਕ ਖਿੱਤੇ ਦੀ ਨਹੀਂ, ਗੱਲ ਕੀਤੀ ਜਾ ਸਕਦੀ ਹੈ ਕਿ ਇਹ ਮਾਝੇ 'ਚ ਮਾਨਸਿਕਤਾ ਬਣ ਰਹੀ ਹੈ ਸਿੱਖ ਭਾਈਚਾਰੇ ਦੀ, ਪਰ ਅਸਲ 'ਚ ਪੰਥਕ ਲਹਿਰ ਪੂਰੇ ਪੰਜਾਬ 'ਚ ਇਸ ਰੂਪ 'ਚ ਹੀ ਅੱਗੇ ਵਧ ਰਹੀ ਹੈ, ਜਿੱਥੇ ਪੰਥਕ ਲੋਕ ਇਹ ਮੰਨ ਰਹੇ ਨੇ ਕਿ ਹੁਣ ਫੇਰ ਵੇਲਾ ਹੈ ਜਦੋਂ ਜੇ ਅਸੀਂ ਆਪਣੀ ਸਰਕਾਰ ਲਿਆਏ ਤੇ ਅਸੀਂ ਨਵੇਂ ਸਿਰੇ ਤੋਂ ਇਹਨਾਂ ਤਮਾਮ ਮਸਲਿਆਂ ਨੂੰ ਹੱਲ ਕਰਨ ਦੀ ਦਿਸ਼ਾ 'ਚ ਅੱਗੇ ਵਧਾਂਗੇ, ਕਿਉਂਕਿ ਗੁੰਜਾਇਸ਼ ਹਜੇ ਵੀ ਹੈ। ਅਗਰ ਸੂਬਾ ਸਿੰਘ ਦੇ ਮਰਡਰ ਤੋਂ ਬਾਅਦ ਬਹੁਤ ਸਾਰੇ ਲੋਕਾਂ ਦੀਆਂ ਭਾਵਨਾਵਾਂ ਫੇਰ ਉੱਭਰੀਆਂ ਕਿ ਅਗਰ ਸਾਡੇ ਜਿਹੜੇ ਲਾਪਤਾ ਹੋ ਗਏ ਧੀ ਪੁੱਤ ਜਾਂ ਪਰਿਵਾਰਕ ਮੈਂਬਰ ਜਾਂ ਮਾਰੇ ਗਏ ਗੈਰ ਕੁਦਰਤੀ ਤੌਰ ਤੇ ਜਾਂ ਐਨਕਾਊਂਟਰਾਂ ਦੇ ਸ਼ੱਕ ਹੋ ਗਏ ਜਾਂ ਘਰੇ ਮੁੜ ਕੇ ਨਹੀਂ ਆਏ, ਤੇ ਅਗਰ ਕਮਿਸ਼ਨ ਬਣੇ ਹੁੰਦੇ ਬਾਦਲਾਂ ਵੇਲੇ ਤੇ ਘੱਟੋ ਘੱਟ ਅਸੀਂ ਵੀ ਸੀਬੀਆਈ ਦੀ ਅਦਾਲਤ ਦੇ ਵਿੱਚ ਹੁਣ ਇਨਸਾਫ ਦੇਖਦੇ, ਕਿਉਂਕਿ ਸੀਬੀਆਈ ਦੀ ਅਦਾਲਤ ਨੇ ਪਿਛਲੇ 2-2.5 ਸਾਲਾਂ 'ਚ 125 ਦੇ ਕਰੀਬ ਪੁਲਿਸ ਅਫਸਰ ਹੋ ਗਏ, ਪੁਲਿਸ ਮੁਲਾਜ਼ਮ ਹੋ ਗਏ, ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਨੇ। ਇਹਦਾ ਮਤਲਬ ਹੈ ਕਿ ਜਿਨ੍ਹਾਂ ਲੋਕਾਂ ਨੇ ਜ਼ਮੀਨ ਜਾਇਦਾਦਾਂ ਵੇਚ ਕੇ ਜਾਂ ਲੜਾਈ ਲੜ ਕੇ ਰੋਜ਼ੀ ਰੋਟੀ ਗਵਾ ਕੇ ਇਨਸਾਫ ਦੀ ਲੜਾਈ ਲੜੀ, ਉਹ ਦੋਸ਼ੀ ਪੁਲਿਸ ਵਾਲਿਆਂ ਨੂੰ ਸਜ਼ਾਵਾਂ ਦਵਾ ਗਏ।
ਬਹੁਤ ਬਹੁਤ ਧੰਨਵਾਦ ਡੱਲਾ ਜੀ, ਬਹੁਤ ਹੀ ਖਾਸ ਮੁੱਦੇ ਦੇ ਉੱਪਰ ਤੁਸੀਂ ਬਹੁਤ ਹੀ ਵਧੀਆ ਢੰਗ ਦੇ ਨਾਲ ਪੂਰਾ ਵਿਸ਼ਲੇਸ਼ਣ ਜੋ ਹੈ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਜਿਹੜੇ ਹਮੇਸ਼ਾ ਹੀ ਸਾਡੇ ਇਸ ਪ੍ਰੋਗਰਾਮ ਦੇ ਨਾਲ ਜੁੜਦੇ ਨੇ ਔਰ ਆਪਣੇ ਸੁਝਾਅ ਵੀ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਕਰਦੇ ਨੇ। ਔਰ ਮੈਂ ਜ਼ਰੂਰ ਕਹਿਣਾ ਚਾਹੂੰਗੀ ਦਰਸ਼ਕਾਂ ਨੂੰ ਕਿ ਜੇਕਰ ਤੁਸੀਂ ਹਲੇ ਤੱਕ ਵੀ ਸਬਸਕ੍ਰਾਈਬ ਨਹੀਂ ਕੀਤਾ ਹੋਇਆ Punjab Belt Channel, ਤਾਂ ਜ਼ਰੂਰ ਸਬਸਕ੍ਰਾਈਬ ਕਰਨਾ, ਤਾਂ ਕਿ ਪੰਜਾਬ ਨਾਲ ਜੁੜੇ ਇਹਨਾਂ ਖਾਸ ਮੁੱਦਿਆਂ ਦੇ ਵਿੱਚ ਜੋ ਹੈ ਤੁਸੀਂ ਵੀ ਇਸ ਵਿਚਾਰ ਚਰਚਾ ਦਾ ਹਿੱਸਾ ਬਣ ਸਕੋ ਆਪਣੇ ਕਮੈਂਟਸ ਦੇ ਜ਼ਰੀਏ। ਸੋ ਇਸੇ ਦੇ ਨਾਲ ਮੈਨੂੰ ਯਾਨੀ ਕਿ Harjot Kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ। ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ।
ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ।